ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ, ਦੂਜੀ ਗੇਅਰ 'ਚ, ਪਲੱਸ ਵਾਲਾ ਮਾਡਲ ਆ ਤੇ ਨੀਲੇ ਮਗਰਾੜਾਂ ਵਾਲਾ ਟਰੈਕਟਰ ਹੈ ਜੀ। ਡਿਮਾਂਡ ਵਾਲੀ ਆ, ਬਹੁਤ ਘੱਟ ਮਿਲਦੇ ਆ ਟਰੈਕਟਰ ਨਾ ਜੀ।
ਹਾਂ ਬਾਈ, ਬਹੁਤ ਘੱਟ।
ਸਵਰਾਜ ਆ ਗਿਆ ਜੀ, 4 ਸਟਾਰ ਰਿਵਰਸ PTO। ਇਹ ਵੀ ਫੁੱਲ ਟੌਪ ਮਾਡਲ ਆ ਗਿਆ, double pump, double distributor, power steering, special edition 3630। ਇਹ ਟਰਬੋ ਸੁਪਰ ਚ ਆ ਗਿਆ ਜੀ, TX model. ਤੇ ਮਾਡਲ ਜੀ ਇਹਦਾ?
ਇਹ ਵੀ 2014 ਮਾਡਲ ਆ ਬਈ।
ਨੀਲੇ ਮਗਰਾੜਾਂ ਵਾਲਾ।
ਹਾਂ, ਸੇਮ ਹੀ ਆ ਬਸ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਤੇ ਬਾਈ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਵਧੀਆ ਬਾਈ, ਠੀਕ ਠਾਕ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਆਪਣੇ ਕੋਲ ਹੈਗੇ ਆ ਬਈ 8 ਟਰੈਕਟਰ ਅੱਜ, 8 9।
ਠੀਕ ਆ ਜੀ। ਅੱਜ ਵੀਡੀਓ 'ਚ ਬਾਈ ਉਹ ਟਰੈਕਟਰ ਦਿਖਾਵਾਂਗੇ ਜਿਹੜੇ ਬਹੁਤ ਘੱਟ ਮਿਲਦੇ ਆ, ਡਿਮਾਂਡ ਵੀ ਪੂਰੀ ਹੈ ਟਰੈਕਟਰਾਂ ਦੀ। ਤੇ ਪਹਿਲਾਂ ਟਰੈਕਟਰ ਦਿਖਾਉਣਾ, ਫਿਰ ਐਡਰੈਸ ਦੇਵਾਂਗੇ ਬਾਈ ਦਾ। ਸਾਹਮਣੇ ਆ ਗਿਆ ਜੀ ਨਿਊ ਹਾਲੈਂਡ ਪਲੱਸ ਵਾਲਾ 3630 TX model ਚ ਆ ਗਿਆ ਜੀ। ਤੇ ਮਾਡਲ ਕਿੰਨੇ ਆ ਬਾਈ ਜੀ ਇਹ?
ਇਹ 2008 ਮਾਡਲ ਆ ਬਈ।
8 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਹੈਗੇ ਆ ਬਈ 70 ਪੈਸੇ ਦੇ ਚਾਰੇ।
ਠੀਕ ਹੈ ਜੀ। 3 ਸਪੀਡ ਚ ਆਉਂਦਾ ਕਿ 2 ਸਪੀਡ ਚ, 8 ਮਾਡਲ ਚ ਆ ਗਿਆ ਜੀ।
ਇਹ 2 ਸਪੀਡ ਚ ਆ ਜਾਂਦਾ ਬਈ।
ਤੇ ਨੰਬਰ ਜੀ ਇਹਦਾ?
ਨੰਬਰ ਹਰਿਆਣਾ ਬਈ ਇਹਦਾ, ਐਫੀਡੇਵਿਟ ਮਿਲੂਗਾ।
ਠੀਕ ਆ, ਐਫੀਡੇਵਿਟ ਮਿਲ ਜੂ ਬਾਈ ਜੀ ਇਹਦਾ। ਤੇ ਕੀ ਡਿਮਾਂਡ ਕਰਦੇ ਆ ਜੀ?
ਇਹ 3 ਲੱਖ 10 ਹਜ਼ਾਰ ਰੁਪਿਆ ਬਈ।
3 ਲੱਖ 10 ਹਜ਼ਾਰ ਤਾਂ ਡਿਮਾਂਡ ਆ ਜੀ।
ਹਾਂ।
ਤੇ ਕਿੰਨੇ ਕੁ ਦਾ ਹੋਊ ਜੀ ਇਹ?
ਇਹ ਦੇ ਦਾਂਗੇ 2 ਲੱਖ ਤੇ 85 ਹਜ਼ਾਰ ਰੁਪਏ ਦਾ।
ਠੀਕ ਆ ਜੀ। ਸਿੰਪਲ ਸਟੀਅਰਿੰਗ ਹੈ ਜੀ?
Simple steering.
ਠੀਕ ਆ ਜੀ। ਸਾਹਮਣੇ ਆ ਗਿਆ ਜੀ ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ, ਦੂਜੀ ਗੇਅਰ ਚ, ਪਲੱਸ ਵਾਲਾ ਮਾਡਲ ਆ ਤੇ ਨੀਲੇ ਮਗਰਾੜਾਂ ਵਾਲਾ ਟਰੈਕਟਰ ਹੈ ਜੀ। ਡਿਮਾਂਡ ਵਾਲੀ ਆ, ਬਹੁਤ ਘੱਟ ਮਿਲਦੇ ਆ ਟਰੈਕਟਰ ਨਾ ਜੀ।
ਹਾਂ ਬਾਈ, ਬਹੁਤ ਘੱਟ ਹੈ। ਇੱਕ ਸਾਲ ਹੀ ਆਇਆ ਬਸ, 2014 15, ਬਸ 2 ਸਾਲ।
ਠੀਕ ਆ ਜੀ। 14 ਮਾਡਲ ਹੈ ਜੀ ਇਹ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਬਾਈ ਫਰੰਟ ਤਾਂ ਜਮਾਂ ਨਵੇਂ ਆ ਤੇ ਆਪ ਹੀ ਪਾਇਆ।
ਜਹਾਜੀ ਟਾਇਰ ਆ।
ਹਾਂ।
ਠੀਕ ਆ ਜੀ।
ਤੇ ਮਗਰਲੇ ਪਏ ਆ 85 ਪੈਸੇ ਟਾਇਰ ਇਹਦੇ।
16 ਦੇ ਜੀ?
ਹਾਂ, ਗੁੱਡੀਅਰ ਦੇ ਚਾਰੇ ਟਾਇਰ।
ਠੀਕ ਆ ਬਾਈ ਜੀ। ਤੇ ਇਹ 3 ਸਪੀਡ ਚ ਆ ਗਿਆ ਜੀ?
3 ਸਪੀਡ ਟੌਪ ਮਾਡਲ ਹੀ ਆ ਬਈ।
ਠੀਕ ਹੈ ਜੀ। ਟੌਪ ਵਾਲਾ ਮਾਡਲ ਆ, ਡਬਲ ਡਿਸਟ੍ਰੀਬਿਊਟਰ, ਡਬਲ ਹੀ ਪੰਪ, ਫਾਈਬਰ ਵਾਲੀ ਹੁੱਡ ਲੱਗੀ ਆ ਤੇ ਸ਼ੌਂਕ ਨੂੰ ਮੂਹਰੇ ਘੋੜਾ ਬੰਪਰ ਲੱਗਿਆ ਹੋਇਆ। ਤੇ ਇਹਦੇ ਤਾਂ ਹੋਊਗਾ ਨਾ ਜੀ ਲੋਨ?
ਹਾਂ, ਹੋ ਜੂ ਬਾਈ, ਐਨਓਸੀ ਮਿਲੂ ਇਹਦੀ, ਹਰਿਆਣਾ ਨੰਬਰ ਇਹ।
ਠੀਕ ਆ ਜੀ।
ਨਾ ਹੋ ਜੂ ਅਗਲੇ।
ਇਹਦੀ ਡਿਮਾਂਡ ਕੀ ਹੈ ਜੀ?
ਇਹਦੀ 5.25 ਲੱਖ ਆ ਬਈ।
ਠੀਕ ਹੈ। ਕਿੰਨੇ ਕੁ ਦਾ ਛੱਡੋਗੇ ਜੀ ਇਹ?
5 ਲੱਖ ਦਾ ਮੌਕੇ ਤੇ ਹੋ ਜੂ ਮਾਣ ਤਾਣ।
5 ਲੱਖ 'ਚ ਪੂਰਾ ਝੋਟਾ ਟਰੈਕਟਰ ਬਾਈ ਤੁਹਾਨੂੰ ਮਿਲ ਜੂਗਾ। ਸਾਹਮਣੇ ਫੇਰ ਆ ਗਿਆ ਜੀ ਸਪੈਸ਼ਲ ਐਡੀਸ਼ਨ 3630। ਇਹ ਟਰਬੋ ਸੁਪਰ ਚ ਆ ਗਿਆ ਜੀ, TX model. ਤੇ ਮਾਡਲ ਜੀ ਇਹਦਾ?
ਇਹ ਵੀ 2014 ਮਾਡਲ ਆ ਬਈ।
ਨੀਲੇ ਮਗਰਾੜਾਂ।
ਹਾਂ, ਸੇਮ ਹੀ ਆ ਬਸ।
ਠੀਕ ਹੈ ਜੀ। ਟਾਇਰ ਇਹਦੇ ਬਿਲਕੁਲ ਨਵੇਂ ਆ ਜੀ, 16 9 ਦੇ, 28 ਦੇ, JK ਦੇ। ਤੇ ਫਰੰਟ ਵਾਲੇ ਜੀ ਕੀ ਕੰਡੀਸ਼ਨ ਆ ਟਾਇਰਾਂ ਦੀ?
ਇਹ ਪਏ ਆ ਬਈ 60 ਕੁ ਪੈਸੇ ਟਾਇਰ।
ਠੀਕ ਆ ਜੀ।
ਤੇ ਮਾਡਲ ਇਹ 14 ਆ ਗਿਆ ਸੀ। ਇਹ 2 ਸਪੀਡ ਆ ਕਿ 3?
ਇਹ ਵੀ 3 ਸਪੀਡ ਆ ਬਈ, ਇਹ ਵੀ ਟੌਪ ਮਾਡਲ ਹੀ ਆ।
3 ਸਪੀਡ ਆ। ਇਹ ਵਿਦਆਊਟ ਡਿਸਟ੍ਰੀਬਿਊਟਰ ਆ ਜੀ?
ਹਾਂ, ਡਿਸਟ੍ਰੀਬਿਊਟਰ ਇਹਨਾਂ ਦੇ ਆਈ ਵੀ ਨਹੀਂ ਹੈਗੇ ਕੰਪਨੀ ਬਣੀ ਉਹ।
ਠੀਕ ਆ ਜੀ।
ਸਿੰਗਲ ਡਿਸਟ੍ਰੀਬਿਊਟਰ ਹੀ ਆ।
ਬਾਕੀ ਸਾਰੀਆਂ ਚੀਜ਼ਾਂ ਹੈਗੀਆਂ ਨੇ, ਪਾਵਰ ਸਟੀਅਰਿੰਗ ਆ ਤੇ ਡਬਲ ਪੰਪ ਆ।
ਹਾਂ,
ਤੇ ਇਹਦੇ ਫਾਈਬਰ ਵਾਲੀ ਹੁੱਡ ਲੱਗੀ ਹੈ ਜੀ, ਸ਼ੌਂਕ ਨੂੰ ਪੂਰਾ ਘੈਂਟ ਟਰੈਕਟਰ ਆ। ਤੇ ਡਿਮਾਂਡ ਜੀ ਇਹਦੀ?
ਡਿਮਾਂਡ ਇਹਦੀ ਵੀ 5.25 ਹੀ ਆ ਬਾਈ।
ਇਹ ਕਿੰਨੇ ਕੁ ਦਾ ਜੀ?
ਇਹ ਵੀ 5 ਕਰ ਦਾਂਗੇ ਮਾਣ ਤਾਣ।
ਪੰਜ ਚੋਂ ਵੀ ਹੋ ਜੂ ਮਾੜਾ ਮੋਟਾ ਜੀ?
ਹੋ ਜੂ, ਹੋ ਜੂ, ਹੋ ਜੂ, ਹੋ ਜੂ।
ਠੀਕ ਆ ਜੀ। ਅੱਗੇ ਫੇਰ ਆ ਗਿਆ ਜੀ ਸਪੈਸ਼ਲ ਐਡੀਸ਼ਨ, ਇਹ ਵੀ 2G gear ਚ ਆ ਗਿਆ ਜੀ, ਟਰਬੋ ਸੁਪਰ 3730 ਹਾਲੈਂਡ। ਤੇ ਇਹ ਮਾਡਲ ਜੀ?
ਇਹ ਵੀ 2014 ਮਾਡਲ ਹੀ ਆ ਬਾਈ।
ਇਹ ਵੀ 14, ਨੀਲੇ ਮਗਰਾੜਾਂ ਦੇ ਟਰੈਕਟਰ ਹੈ ਇਹ।
ਹਾਂ,
ਤਿੰਨੇ ਟਰੈਕਟਰਾਂ ਦੇ ਨੀਲੇ ਮਗਰਾੜਾ, ਡਿਮਾਂਡ ਇਹਨਾਂ ਦੀ ਫੁੱਲ ਆ, ਬਹੁਤ ਘੱਟ ਮਿਲਦੇ ਜੀ ਇਹ।
ਇਹ ਬਾਈ ਪਤਾ ਨਹੀਂ ਕੀ ਚੱਕਰ ਆਈ, ਵਾਹ ਕੇ ਵੀ ਦੇਖ ਲਿਆ।
ਹਾਂਜੀ,
ਦੂਜੇ ਟਰੈਕਟਰ ਨਾਲੋਂ ਜ਼ੋਰ ਵੀ ਵੱਧ ਮਾਰਦਾ ਤੇ ਖਰਚਾ ਵੀ ਘੱਟ ਪਾਇਆ ਇਹਨੇ।
ਤਾਈਓ ਵੀ ਡਿਮਾਂਡ ਇੰਨੀ ਹੈ ਇਹਨਾਂ ਦੀ।
ਹਾਂ, ਇਹਨਾਂ 'ਚ ਕੋਈ ਹੈਗੀ ਆ ਖੂਬੀ, ਇਹ ਹੈਗੀ ਆ।
ਕੋਈ ਗੱਲਬਾਤ ਹੈਗੀ ਹੈ ਜਿਵੇਂ ਸਵਰਾਜ ਚ ਕਿਰਲੋਸਕਰ ਇੰਜਣ, ਉਵੇਂ ਕੋਈ ਫਰਕ ਹੈਗਾ?
ਹਾਂ ਹਾਂ, ਹੈਗੀ ਆ ਗੱਲਬਾਤ ਇਹਨਾਂ 'ਚ।
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮੂਹਰਲੇ ਬਾਈ ਨਵੀਂ ਆ ਜਹਾਜੀ ਤੇ ਮਗਰਲੇ 85 ਪੈਸੇ ਪਏ ਟਾਇਰ ਦੇ।
ਜਹਾਜ਼ ਜੀ ਨੇ ਦੇਤੇ 16 ਦੇ ਟਾਇਰਾਂ 'ਚ।
ਹਾਂ, ਇਹ ਵੀ 3 ਸਪੀਡ ਆ।
ਇਹ ਵੀ ਤੇਰੀ ਹੈ ਜੀ? ਇਹਦੇ ਡਿਸਟ੍ਰੀਬਿਊਟਰ ਜੀ?
ਇਹਦੇ ਵੀ ਹੈ ਨਹੀਂ ਬਾਈ।
ਇਹ ਵੀ ਵਿਦਆਊਟ ਡਿਸਟ੍ਰੀਬਿਊਟਰ ਆ, ਬਾਕੀ ਸਾਰਾ ਕੁਝ ਆ, ਪਾਵਰ ਸਟੀਅਰਿੰਗ, ਡਬਲ ਪੰਪ 'ਚ ਆ ਗਿਆ ਜੀ।
ਹਾਂ,
ਡਿਮਾਂਡ ਜੀ ਇਹਦੀ?
ਇਹਦੇ ਵੀ 5.25 ਹੀ ਆ ਬਾਈ।
ਇਹ ਜੀ
ਇਹ ਵੀ ਬਸ ਉੱਥੇ ਹੀ ਹੋ ਜਾਊਗਾ, 5 ਤੋਂ ਥੱਲੇ ਹੀ ਦੇ ਦਾਂਗੇ ਯਾਰ ਤੰਨੇ, ਕੋਈ ਚੱਕਰ ਨਹੀਂ।
ਜੇ ਬਈ ਕਿਸੇ ਨੇ ਦੋ ਲੈਣੇ ਹੋਣ ਜੋੜਾ
ਫੁੱਲ ਡਿਸਕਾਊਂਟ ਕਰਾਂਗੇ ਜਿੰਨਾ ਹੋ ਸਕਿਆ, ਪੂਰਾ ਫੁੱਲ ਜਾਂ।
ਕਰੋਗੇ ਇਦੋਂ ਵੀ ਜੀ? ਠੀਕ ਹੈ ਜੀ। ਸਾਹਮਣੇ ਆ ਗਿਆ ਜੀ ਹਾਲੈਂਡ ਸੁਪਰ ਵਾਲਾ 3630 ਆ ਗਿਆ ਜੀ। ਇਹ ਮਾਡਲ ਜੀ?
ਇਹ 13 ਮਾਡਲ ਆ ਬਾਈ।
13 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਟਾਇਰ ਪਏ ਆ ਬਾਈ 80 ਪੈਸੇ ਚਾਰੇ।
ਠੀਕ ਹੈ, 16 ਦੇ ਟਾਇਰਾਂ 'ਚ ਹੀ ਹੈ ਜੀ।
ਇਹ ਵੀ 16 ਦੇ ਟਾਇਰਾਂ 'ਚ।
ਇਹ 2 ਸਪੀਡ ਆ ਕਿ 3?
ਇਹ ਵੀ 3 ਸਪੀਡ ਆ ਬਾਈ।
3 ਸਪੀਡ ਆ।
ਹਾਂ,
ਸਾਊਂਡ ਸਿਸਟਮ ਲੱਗਿਆ ਹੋਇਆ ਟਰੈਕਟਰ ਦੇ ਨਾਲ ਹੀ ਮਿਲੂ ਜੀ।
ਬਿਲਕੁਲ, ਜਿਹੜੀ ਚੀਜ਼ ਨਾਲ ਆ ਲੱਗੀ ਆਪਣੇ ਟਰੈਕਟਰ ਤੇ ਉਹ ਨਾਲ ਹੀ ਮਿਲੂਗੀ।
ਐਂ ਤਾਂ ਨਹੀਂ ਹੈਗਾ ਵੀ ਉਰੇ ਹੈਗਾ ਘਰੇ ਐਦੂ ਬਾਅਦ ਚੱਕ ਦੋ।
ਨਾ ਨਾ ਨਾ, ਇਹ ਆਪਾਂ ਕੁਛ ਲਾ ਤਾਂ ਦਈਏ, ਆਪਾਂ ਲਾਉਂਦੇ ਨਹੀਂ।
ਠੀਕ ਹੈ ਜੀ। ਤੇ ਇਹ 13 ਮਾਡਲ ਆ, ਇਹ ਪੰਜਾਬ ਨੰਬਰ ਹੈ ਜੀ?
ਹਾਂ, ਇਹ ਪੰਜਾਬ ਨੰਬਰ ਆ।
ਪੰਜਾਬ ਨੰਬਰ ਆ। ਇਹਦੇ ਡਬਲ ਡਿਸਟ੍ਰੀਬਿਊਟਰ ਹੈਗਾ ਜੀ? ਹੈ ਨਹੀਂ, ਵਿਦਆਊਟ ਡਿਸਟ੍ਰੀਬਿਊਟਰ ਆ।
ਇਹਦੇ ਵੀ ਹੈ ਨਹੀਂ ਬਾਈ।
ਬਾਕੀ ਹੈਗਾ ਹੈਗਾ ਹੈਗਾ।
ਹੈਗਾ ਹੈਗਾ, ਇਹ ਤਾਂ ਹੈਗਾ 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 ਹੈਗਾ।
ਠੀਕ ਹੈ ਜੀ। ਇਹ ਹਾਂ ਠੀਕ, 3 ਸਪੀਡ ਆ ਗਿਆ ਜੀ, ਡਬਲ ਪੰਪ ਆ ਗਿਆ ਤੇ ਡਬਲ ਹੀ ਡਿਸਟ੍ਰੀਬਿਊਟਰ ਹੈਗਾ ਟਰੈਕਟਰ ਦੇ, ਪੰਜਾਬ ਨੰਬਰ ਆ।
ਇਹ ਵੀ ਟੌਪ ਮਾਡਲ ਹੀ ਆ ਗਿਆ, 3 ਸਪੀਡ ਹੈ।
ਤੇ ਡਿਮਾਂਡ ਕਿੰਨੀ ਹੈ ਇਹਦੀ?
ਇਹ 470 ਬਾਈ।
470। ਇਹ ਕਿੰਨੇ ਦਾ ਛੱਡੋਗੇ?
ਉਹ 4.5 ਦਾ ਦੇਣਾ, ਮੌਕੇ ਤੇ ਹੋ ਜੂ ਮਾਣ ਤਾਣ।
4.5 ਚੋਂ ਵੀ ਮਾਣ ਤਾਣ ਬਾਈ ਕਹਿੰਦਾ ਕਰਦਾ ਹੈ ਕੋਈ ਨਾ ਜਿਹੜਾ ਆਊਗਾ। ਸਾਹਮਣੇ ਫਾਰਮ ਟਰੈਕ ਹੈਗਾ ਜੀ 60 ਦਾ। ਇਹ ਕਿੰਨੇ ਮਾਡਲ ਹੈ ਜੀ?
ਇਹ ਬਾਈ 2007 ਮਾਡਲ ਆ।
7 ਮਾਡਲ, ਸੈਂਟਰ ਗੇਅਰ ਤੇ ਮਗਰਾੜ ਨਾਲ ਦੀ ਹੈ ਬਾਈ।
ਐਂਟਰ ਨਾਲ ਦੇ ਆ ਬਾਈ ਸਭ ਕੁਝ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
90 ਪੈਸੇ ਪਏ ਆ ਬਾਈ ਚਾਰੇ।
ਪੰਜਾਬ ਨੰਬਰ ਆ,
ਪੰਜਾਬ ਨੰਬਰ, ਇੰਜਨ ਗੇਅਰ ਦਾ ਓਕੇ ਜਮਾ, ਚਿੱਪ ਵਾਲੀ ਕਾਪੀ ਆ।
ਪੂਰਾ ਚੰਗਾ ਹਾਂਜੀ। ਇਹ 7 ਮਾਡਲ ਆ। ਡਿਮਾਂਡ ਜੀ
2,35,000 ਬਈ।
ਇਹ ਕਿੰਨੇ ਕੁ ਦਾ ਛੱਡਾਂਗੇ ਜੀ?
2,10,000 ਦਾ ਦੇਣਾ, ਆਪਾਂ ਕਰ ਦਾਂਗੇ ਮੌਕੇ ਤੇ ਮਾਣ।
2,10,000 ਦਾ, ਪੰਜਾਬ ਨੰਬਰ ਆ। ਸਾਹਮਣੇ ਸਵਰਾਜ ਆ ਗਿਆ ਜੀ, 4 ਸਟਾਰ ਰਿਵਰਸ PTO। ਇਹ ਵੀ ਫੁੱਲ ਟੌਪ ਮਾਡਲ ਆ ਗਿਆ, double pump, double distributor, power steering.
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮਗਰਲੇ ਤਾਂ ਬਈ ਨਵੇਂ ਹੀ ਆ ਇਹਦੇ।
ਹਾਂਜੀ। 14 ਦੇ ਜੀ?
ਮੂਹਰਲੇ ਹੈਗੇ ਆ 50 ਪੈਸੇ, 14 ਵਾਲੇ ਟਾਇਰ ਆ ਇਹਦੇ।
ਠੀਕ ਆ। ਸਾਹਮਣੇ ਬਾਈ ਬੰਪਰ ਲੱਗਾ ਟੈਂਕੀ ਵਾਲਾ, ਜੇ ਕਿਸੇ ਵੀਰ ਭਰਾ ਨੇ ਕਿਰਾਏ ਕਰੂਏ ਤੇ ਲਾਉਣਾ ਹੋਇਆ।
ਇਹ ਵੀ ਫਸਟ ਓਨਰ ਆ, ਪੰਜਾਬ ਨੰਬਰ ਆ, ਸੰਗਰੂਰ ਦਾ।
ਠੀਕ ਹੈ ਜੀ, ਸੰਗਰੂਰ ਦਾ ਹੈਗਾ ਜੀ, PB 13। ਸਾਹਮਣੇ ਆ ਬੰਪਰ ਅਲੱਗ ਤੋਂ ਨਹੀਂ ਤੁਹਾਨੂੰ ਲਵਾਉਣ ਦੀ ਲੋੜ ਨਹੀਂ ਵੀ, ਟੈਂਕੀ ਵਾਲਾ ਬੰਪਰ ਲੱਗਿਆ ਹੋਇਆ। ਕੇਰਾਂ ਭਰ ਲਓ ਤੁਸੀਂ, ਹੱਥ ਤਾਂ ਹੀ ਕਿੰਨਾ ਮਰਜ਼ੀ ਖਿੱਚੀ ਫਿਰੋ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ 4,70,000 ਰੁਪਈਆ ਬਈ।
470 ਦਾ ਡਿਮਾਂਡ ਹੈ ਜੀ। ਇਹ ਕਿੰਨੇ ਦਾ ਛੱਡਾਂਗੇ?
4.5 ਚ ਹੋਰ ਹੋ ਜੂ ਮਾਣ ਤਾਣ।
4.5 ਚੋਂ ਵੀ ਹੋ ਜੂ ਬਾਈ ਕਹਿੰਦਾ। ਸਾਹਮਣੇ ਆ ਗਿਆ ਜੀ ਮਹਿੰਦਰਾ 575 DI ਭੂਮੀ ਪੁੱਤਰਾ। ਇਹ ਟਰੈਕਟਰ ਦੀ ਵੀ ਬਹੁਤ ਡਿਮਾਂਡ ਆ, ਹਾਈ ਟੈਕ ਚ ਆ ਗਿਆ ਜੀ ਇਹ। ਮਾਡਲ ਜੀ ਇਹ?
ਇਹ 2005 ਮਾਡਲ ਆ ਬਈ।
5 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮਗਰਲੇ ਬਈ ਪਏ ਆ 85 80 85 ਪੈਸੇ, ਮੂਹਰਲੇ 90 ਪੈਸੇ ਪਏ ਆ।
ਬਾਈਕ ਵਾਲੇ 14 ਦੇ ਟਾਇਰ ਆਉਂਦੇ ਜੀ ਇਹ ਟਰੈਕਟਰ ਨੂੰ, 14 ਦੇ ਆ ਗਏ ਜੀ। ਡਿਮਾਂਡ ਜੀ ਇਹਦੀ?
ਇਹਦੀ ਡਿਮਾਂਡ ਬਈ ਊਂ ਤਾਂ ਅੱਜ ਘਟਾ ਤੀ, ਅੱਗੇ ਤਾਂ ਸੀਗੀ 2,70,000 ਰੁਪਏ, ਅੱਜ 55 ਕਰਤੀ।
ਠੀਕ ਆ, ਆਫ ਸੀਜ਼ਨ ਕਰਕੇ।
ਕਹਿੰਦੇ ਮੰਦਾ, ਮੈਂ ਚੱਲ ਘਟਾ ਕੇ ਦੇਖ ਲੈਂਦੇ ਆ।
ਫਿਰ ਘਟਾ ਦਿਓ ਬਈ ਇਹਦੇ। ਫੋਨ ਫਾਨ ਦਾ ਫੁੱਲ ਗਾਹਕ ਪੂਰੇ ਨਾ ਇਹਦੇ ਵਿੱਚ?
ਆਪਾਂ ਹੋਰ ਵੀ ਕਰਾਂਗੇ ਮਾਣ ਤਾਣ। ਗਾਹਕ ਪੂਰਾ ਇਹਦਾ।
ਠੀਕ ਹੈ ਜੀ। ਇਹ ਚੋਂ ਬਈ ਹੁਣ ਖੁੱਲਾ ਜਿਹਾ ਕਰਦੇ, ਕਿੰਨੇ ਕੁ ਦਾ ਕਰੇਂਗੇ ਸਹੀ ਸਹੀ?
ਇਹ 2,30,000 ਦਾ ਦੇ ਦਾਂਗੇ ਯਾਰ।
2,30,000 ਦਾ।
ਹੋਰ ਹੋ ਜੂ, ਹੋਰ ਕਰ ਦਾਂਗੇ ਮਾਣ ਤਾਣ ਥੋੜਾ ਬਹੁਤ।
ਇਹਦਾ ਨੰਬਰ ਹੀ ਰੇਟ।
ਨੰਬਰ ਇਹਦਾ ਹਰਿਆਣਾ ਬਈ।
ਠੀਕ ਆ ਬਾਈ।
ਹੈਪੀ ਡੇਟ ਮਿਲੂ ਇਹਦਾ।
ਸਾਹਮਣੇ ਆ ਗਿਆ ਜੀ ਸਵਰਾਜ 855 ਸਿੰਗਲ ਸਟਾਰ। ਇਹ ਕਿਸੇ ਛੋਟੇ ਜ਼ਿਮੀਂਦਾਰ ਭਰਾ ਨੇ ਲੈਣਾ, ਉਹਦੇ ਵਾਸਤੇ ਪੂਰਾ ਝੋਟਾ ਟਰੈਕਟਰ ਤੇ ਬੈਸਟ ਟਰੈਕਟਰ ਆ ਗਿਆ। ਮਾਡਲ ਜੀ ਇਹ?
2004 ਮਾਡਲ ਆ ਬਈ ਇਹ।
4 ਮਾਡਲ ਆ।
ਹਾਂ, ਟਾਇਰ ਇਹਦੇ ਪਏ ਆ ਬਈ 80 85 ਪੈਸੇ ਚਾਰੇ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ? ਠੀਕ ਹੈ ਜੀ। ਤੇ ਡਿਮਾਂਡ ਇਹਦੀ ਕੀ ਕਰਦੇ ਹੋ ਜੀ?
ਇਹ 2,75,000 ਰੁਪਇਆ ਬਈ।
2,75,000 ਤਾਂ ਡਿਮਾਂਡ ਆ ਜੀ। ਕਿੰਨੇ ਕੁ ਦਾ ਛੱਡਾਂਗੇ?
ਇਹ 2.5 ਲੱਖ ਦਾ ਦੇ ਦਾਂਗੇ।
2.5 ਲੱਖ ਦਾ ਟਰੈਕਟਰ ਬਈ ਤੁਹਾਨੂੰ ਆ ਮਿਲ ਜੂਗਾ। ਤੇ ਐਡਰੈਸ ਦੱਸੋ ਜੀ, ਪਿੰਡ ਜੀ ਆਪਣਾ ਕਿਹੜਾ?
ਪਿੰਡ ਬਾਈ ਮੇਰਾ ਸੰਦੋਹਾ ਗਾ।
ਹਾਂਜੀ।
Talwandi Sabo ਤੇ ਮੌੜ ਮੰਡੀ ਰੋਡ ਤੇ ਰਹਿ ਜਾਂਦਾ, ਇੱਥੋਂ 10 ਕਿਲੋਮੀਟਰ ਆ। ਆਏ ਬੁੱਧਵਾਰ ਆਪਾਂ ਮੰਡੀ ਲਾਉਣੇ ਆ Talwandi Sabo.
ਹਾਂਜੀ, ਠੀਕ ਹੈ ਜੀ।
ਬਾਕੀ ਆਪਣੇ ਕੋਲ ਘਰ ਹੀ ਹੁੰਦੇ ਟਰੈਕਟਰ ਸਾਰੇ।
ਠੀਕ ਹੈ ਜੀ। ਤੇ ਕੰਟੈਕਟ ਨੰਬਰ ਆਪਣਾ ਜੀ?
6283585655 ਬਈ।
ਤੇ ਲੋਨ ਵਗੈਰਾ ਜੀ?
ਹੋ ਜੂਗਾ ਬਈ ਜਿਹੜੇ ਟਰੈਕਟਰ ਤੇ।
ਪੁਰਾਣਾ ਵੀ ਕੱਟ ਲਓਗੇ ਜੀ?
ਹਾਂ, ਪੁਰਾਣਾ ਕੱਟਿਆ ਜਾਊ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਠੀਕ ਆ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।